ਹਿੰਦੇਸ਼ੀ টিআরপি ਨਹੀਂ ভরসা ਆਪਕਾ ਅੱਜ ਜਿਹੜਾ ਪਾਣੀ ਦਾ ਪੱਦਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਦਰ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਬਸੇ ਮੈਂ ਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਣ ਲਾ ਦੇਉ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕ ਨਹੀਂ ਆ ਜੋ ਕਰਨਾ ਤੋਹਾਂ ਕਰਨਾ ਤੇ ਇਹ ਮੜਾ ਮੋਠਾ ਇਹ ਗਰੀਬ ਬੰਤਾ ਜਿਹੜੀ ਆ ਨਾ 5000 ਦੁਨੀਆ ਆ ਫਾ ਲੱਗੀ ਐ ਉਹ ਕਿਤੇ ਨਾ ਆ ਸਕਦੇ ਨੇ ਜੱਸ ਜੇ ਕੋ ਹੱਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹੱਥਾ ਬਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਕੀ ਕਰ ਸਕਦੇ ਠੀਕ ਹੈ ਪਾਪੀ ਮੇਰਾ ਸਤਿ ਸੰਗ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਝ ਪਾਣੀ ਹੈ ਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨਹੀਂ ਸਹਾਨ ਪਹੁੰਚਿਆ ਹੋਲ ਨੂੰ ਨੁਕਸਾਨਾ ਜੀ ਰੈਂਪਾ ਦੋਨਾਂ ਛਾਟਾਂ ਦੇ ਰੁੜ ਗਏ ਆ ਇਹ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦੇ ਲੜਕੀ ਦਾ ਵਿਆਹ ਹੀ ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ ਉਸ ਬੰਦੇ ਫਸ ਕੇ ਪਾਰ ਗਏ ਜੀ ਵਿਆਹ ਲਈ ਉਸੇ ਉਹਨਾਂ ਦਾ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਪਾਣੀ ਆਉਣਾ ਸੀ ਹਾਂ ਚਾਚੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਇੱਕ ਕਿਸ਼ਤੀ ਪੈ ਰਹੀ ਹੈ ਅਜੇ ਤਾਂ ਕੋਈ ਨਹੀਂ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨਿਓੜੋਂ ਖੜਿਆ ਲਗ ਲਗ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਜੀ ਮੈਂ ਤੇਕੇ ਆਪਣੇ ਕਲ ਦੀ ਗਈ ਸੀ ਰਾਤ ਰਹੀ ਤੇਕੇ ਕਿ ਮੈਨੂੰ ਜਾਣਾ ਸੀ ਘਾਰ ਨੂੰ ਤੇ ਉਹ دریاਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਡੇੜੀ ਨਹੀਂ ਪੈਂਦੀ ਪਈ ਪੋਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ ਕਹਿੰਦੇ ਢੋਲ ਦੀ ਰੋੜਨ ਦਾ ਕਹਤ ਰਾਇਆ ਜਦੋਂ ਉਪਰੇ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਹੈ ਭਾਜੀ ਤੇ ਸਾਡੇ ਮੱਡ ਦਾ ਕੋਲ ਵੱਜਣਾ ਚਾਹੀਦਾ ਕੋਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ੁਪੇਰਿਓ ਇਹ ਫਿਰ ਸਾਡੀ ਮੁਸ਼ਕਲ ਜਿਹੜੀ ਹੈ ਦੂਰ ਨੂੰ ਜੇ ਆਰਾਮ ਨਾਲ ਜਾਂ ਘਰ ਘਰ ਜਾਏ। ਇਹ ਸਭ ਮੇਟੇ। ਜਿਹੜੇ ਆਣ ਕੇ ਡਾਕੇ ਦੇ ਆ। ਜਿਹੜੇ ਪਿੰਡ ਤੋਂ ਆਉਂਦੇ। ਉਹ ਚੇਬੇ ਜਾਣਾ, ਪਾ ਵੀ ਚੇਬੇ। ਚੇਬੇ ਆ ਦਾ। ਕਿੱਥੇ ਗਈ ਸੀ ਅਸਤੋ ਜੁਰਦਰੀ। ਇਧਰ ਮੈਂ ਆਉ ਕਾਨੂੰ ਆਉਣ ਵਾਲੇ ਤੇ ਕੇ ਨੇ ਪੁਰਾਣੇ ਚਾਲਿਆ। ਆਲਦੀ ਨਾਲ ਦਿਲ ਵੀ। ਸਰਾ ਆਪਣਾ ਆਪਣੇ ਤੇ ਕੇ। ਉਹ ਹੋਣ ਮੈਂ ਚਾਲ ਸਵੀਰੀ ਚਾਹ ਚ ਪੀ। ਮੇਰੀ ਕਾਜੀ ਜੀ ਨੂੰ ਆਸ ਲਈ ਤੇ ਮੈਂ ਚਲ ਮੈਂ ਚੜਨੀ ਆ ਪਰੇ ਕਿੰਦੇ ਇਹਾ ਤੋਂ ਤੇ ਨੰਗੇ ਵਾਲੀ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਸਾਡਾ ਪੱਕਾ ਪੋਲ ਬਣੋ ਪੱਕਾ ਪੋਲ ਬਣੋ ਪੱਕਾ ਦਰਿਆ ਪੱਕਾ ਚਾਰਛੇ ਫਿਰ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਹੋ ਜਿਹੜਾ ਪੋਲ ਬੱਦਗੇ ਤੇ ਚਲੋ ਅਸੀਂ ਦਿਨ ਰਾਤ ਜਾ ਸਕੀਏ ਆਸਾ ਕੀ ਇਹ ਸਾਨੂੰ ਕੋਈ ਪ੍ਰੋਗਰਾਮ ਨਾ